ਇਹ ਕੌਣ ਆ?
ਇਹ ਮੇਰੇ ਡੈਡੀ ਜੀ।
ਪੈਰੀਂ ਹੱਥ ਲਾ ਫਿਰ ਚੱਲ। ਤੈਨੂੰ ਡੈਡੀ ਲੱਭਦਾ ਫਿਰਦਾ ਸੀ, ਰੋਂਦੇ ਫਿਰਦੇ ਸੀ, ਮੰਮੀ ਵੀ ਤੇਰੀ।
ਲੱਭਦੇ ਰਹੇ, ਲੱਭਦੇ ਰਹੇ, ਸਾਨੂੰ ਮਿਲਿਆ ਨਹੀਂ।
ਇੱਥੇ ਲਿਖਾਉਣ ਆਏ ਤੇ ਸਾਨੂੰ ਤੇ ਪਤਾ ਲੱਗਾ ਵੀ ਮੁੰਡਾ ਇੱਥੇ ਆ। ਸਾਡੇ ਮਨ ਹੀ ਖੁਸ਼ ਹੋ ਗਿਆ, ਹਾਂਜੀ, ਰੂਹ
ਵਾਹ ਜੀ ਵਾਹ, ਦੇਖੋ। ਆਇਆ
ਸਾਡਾ ਮਨ ਖੁਸ਼ ਹੋ ਗਿਆ।
ਖੁਸ਼ ਹੋ ਗਈ, ਵਾਹ ਪੁੱਤ ਵਧੀਆ।
ਪੁੱਤ ਮਿਲ ਗਿਆ ਬਾਪੂ ਨੂੰ। ਹੈ ਕਿ ਜਦੋਂ ਇਹਨਾਂ ਨੇ ਆ ਕੇ ਸਾਨੂੰ ਆ ਫੋਟੋ ਦਿਖਾਈ ਤਾਂ ਪਤਾ ਲੱਗਿਆ ਵੀ ਰਾਕੇਸ਼ ਤਾਂ ਸਾਡੇ ਕੋਲੇ ਆ।
ਹਾਂਜੀ ਹਾਂਜੀ।
ਤੇ ਬਾਪੂ ਕਹਿੰਦਾ ਫਿਰ ਸਾਡਾ ਮਨ ਖੁਸ਼ ਹੋ ਗਿਆ, ਸਾਡਾ ਪੁੱਤ ਲੱਭ ਗਿਆ।
ਹਾਂਜੀ ਹਾਂਜੀ, ਪੁੱਤ ਲੱਭ ਗਿਆ।
ਬੇਬੇ ਕਹਿੰਦੀ
ਚੱਲ ਰੋਟੀ ਦਾ ਤੂੰ ਖਾ ਲਈ। ਤੂੰ ਪਿੰਡ ਕਿਹੜਾ ਤੇਰਾ? ਪਤਾ ਨਹੀਂ। ਆ ਪੰਜਾਬ ਹੀ ਆਉ ਹੈਂ? ਪੰਜਾਬ ਦਾ ਹੀ ਆਉ ਤੂੰ?
ਜੇ ਕੋਈ ਜਾਣਦਾ ਪਛਾਣਦਾ ਹੋਵੇ ਤਾਂ ਸਵੱਦੀ ਕਲਾਂ ਜ਼ਰੂਰ ਯਾਰ ਦੱਸ ਦਿਓ, ਬਾਬਾ ਖਾਲਸੇ ਦੇ ਕੋਲੇ ਆ।
ਆਹ ਮੁੰਡਾ ਸਾਡਾ।
ਤੁਹਾਡਾ ਕੀ ਲੱਗਦਾ ਇਹ ਬੁਲਾਬ ਕਾਕਾ ਨੂੰ?
ਹਾਂਜੀ, ਮੈਂ ਡੈਡੀ ਹਾਂ।
ਸਾਡਾ ਜੀ ਮੇਰਾ ਬੇਟਾ ਵਾ।
ਕਦੋਂ ਗੁੰਮਿਆ ਸੀ ਉਹ?
ਅਸੀਂ ਆਹ ਜਿਹੜੀ 10 ਤਰੀਕ ਲੰਘ ਕੇ ਗਈ ਆ ਨਾ, ਇਹ 10 ਤਰੀਕ ਨੂੰ ਅਸੀਂ ਇੱਥੇ ਚੈੱਕ ਕਰਾਉਣ ਵਾਸਤੇ ਲੈ ਕੇ ਆਏ ਸੀ।
ਹਾਂ।
ਅਤੇ ਜਦੋਂ ਅਸੀਂ ਆਏ ਹਾਂ ਅਤੇ ਉੱਥੋਂ ਤੱਕ ਲਾਈਨ ਲੱਗੀ ਸੀ। ਪਹਿਲਾਂ ਇਹਨੂੰ ਮੈਂ ਲਾਈਨ ਦੇ ਵਿੱਚ ਖੜ੍ਹੀ ਕੀਤਾ, ਮੈਂ ਉਹਨੂੰ ਲੈ ਕੇ ਚਾਹ ਚੂਹ ਪਿਆਈ। 23 ਸਾਲ ਦੀ ਉਮਰ ਆ ਉਹਦੀ।
ਭੱਜ ਕਿੱਥੋਂ ਗਿਆ ਫਿਰ? ਇੱਥੋਂ ਹੀ ਭੱਜ ਗਿਆ।
ਦੱਸਦੇ ਹਾਂ ਜੀ।
ਇੱਥੋਂ ਹੀ ਭੱਜ ਗਿਆ ਸੀ ਜੀ।
ਜਦੋਂ ਅਸੀਂ ਆ ਨਾ, ਅਸੀਂ ਇਹ ਲਾਈਨ 'ਚ ਲੱਗੀ ਰਹੀ, ਜਦੋਂ ਇਹ ਲਾਈਨ ਲੱਗਦੀ ਲੱਗਦੀ ਉਦੋਂ 11 ਕੁ ਦਾ ਟਾਈਮ ਹੋਇਆ ਅਤੇ ਇੱਥੇ ਵਿੱਚ ਆ ਗਿਆ ਸੀ। ਅਤੇ ਇਹ ਮੈਨੂੰ ਕਹਿੰਦੀ, ਉਹ ਕਹਿੰਦਾ ਰੋਟੀ ਖਾਣੀ ਆ, ਅਤੇ ਇਹ ਮੈਨੂੰ ਕਹਿੰਦੀ ਵੀ ਤੂੰ ਲਾਈਨ 'ਚ ਲੱਗ ਜਾ ਅਤੇ ਮੈਂ ਇਹਨੂੰ ਰੋਟੀ ਖਵਾ ਦਿੰਦੀ ਹਾਂ।
ਮੈਂ ਕਿਹਾ ਮੈਂ ਰੋਟੀ ਖਵਾਣਾ, ਕਵਾਲੀ ਕਰਦਾ ਸੀ ਨਾ, ਮੈਂ ਰੋਟੀ ਖਾਣੀ, ਰੋਟੀ ਖਾਣੀ।
ਹਾਂਜੀ, ਇਹ ਰੋਟੀ ਖਾਣ ਚਲੇ ਗਏ ਤਾਂ ਅਸੀਂ ਗਾਂਹ ਆ ਗਏ ਸੀਗੇ ਵਿੱਚ ਜਿੱਥੇ ਇਹ ਚੈੱਕ ਕਰਾਉਣਾ ਸੀ, ਸਾਨੂੰ ਟੋਕਨ ਮਿਲਣਾ ਸੀ। ਮੈਂ ਟੋਕਨ ਲੈਣ ਅੰਦਰ ਚਲੇ ਗਿਆ, ਇਹ ਰੋਟੀ ਖਾ ਕੇ ਉੱਥੇ ਬੈਠੇ ਸੀਗੇ। ਜਦ ਮੈਂ ਟੋਕਨ ਲੈ ਕੇ ਆਇਆ ਅਤੇ ਮੈਂ ਕਿਹਾ ਕੇਸ਼ੂ, ਇਹ ਕਹਿੰਦੀ ਭੱਜ
ਉਹ ਫਿਰ ਫਟਾਫਟ ਦੌੜ ਗਿਆ ਨਾ, ਇੱਧਰ ਨੂੰ ਭੱਜ ਗਿਆ ਸੀਗਾ, ਇੱਧਰ ਨੂੰ।
ਇੱਥੋਂ ਭੱਜਾ। ਜਦ ਮੈਂ ਟੋਕਨ ਲੈ ਕੇ ਵਾਪਸ ਆਇਆ,
ਉਹ ਫਿਰ ਆਪਣੇ ਗੇਟ ਦੇ ਉੱਥੇ ਬੰਦੇ ਖੜੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਭਾਜੀ ਫੜਿਓ ਫੜਿਓ। ਉਹ ਕਹਿੰਦੇ ਵੀ ਉਹ ਤਾਂ ਹੁਣ ਦੂਰ ਭੱਜ ਗਿਆ ਆ।
ਕਿੰਨੇ ਮੁੰਡੇ ਤੁਹਾਡੇ, ਬੱਚੇ ਕਿੰਨੇ ਆ?
ਪੰਜ ਮੁੰਡੇ ਆ
ਬੱਚੇ ਸਾਡੇ ਪੰਜ ਮੁੰਡੇ, ਦੋ ਗੁੱਡੀਆਂ ਆ।
ਦੋ,
ਇਹ ਵੱਡਾ ਕਿ ਛੋਟਾ?
ਇਹ ਸਾਰਿਆਂ ਤੋਂ ਛੋਟਾ ਹੈ ਜੀ।
ਇਹ ਛੋਟਾ ਆ ਸਾਰਿਆਂ ਤੋਂ।
ਹੋਰ ਵੀ ਕੋਈ ਘਰ 'ਚ ਹੈਗਾ ਸਿੱਧਾ ਮੈਂਟਲੀ?
ਨਹੀਂ, ਇਹ
ਨਹੀਂ ਜੀ, ਉਹ ਠੀਕ।
ਇਹ ਕੋਈ ਇਹਦੇ ਨਾਨਕਿਆਂ ਦਾਦਕਿਆਂ 'ਚ ਕੋਈ ਹੋਵੇ?
ਨਹੀਂ,
ਹਾਂਜੀ, ਨਹੀਂ ਜੇ ਹੋਇਆ ਵੀ ਤਾਂ ਅਸੀਂ ਕਹਿ ਦਾਂਗੇ।
ਕੌਣ? ਨਹੀਂ, ਕੋਈ ਮਾਮਾ, ਮਾਸੀ, ਭੂਆ, ਚਾਚਾ, ਤਾਇਆ?
ਨਹੀਂ ਨਹੀਂ, ਜੇ ਹੋਇਆ ਤਾਂ ਆਪਾਂ ਕਰ ਦਾਂਗੇ, ਦੱਸ ਦਾਂਗੇ ਤੁਹਾਨੂੰ।
ਨਹੀਂ, ਦੱਸਣਾ ਨਹੀਂ, ਉਹ
ਹਾਂਜੀ।
ਤੂੰ ਗੱਲ ਨਹੀਂ ਸਮਝੀ
ਬਿਮਾਰੀ ਇਹਨੂੰ ਖੂਨ 'ਚ ਆਈ ਹੋਈ ਆ।
ਹਾਂ
ਵੀ ਜਾਣੀ ਕਿ ਇਹ ਜਿਹੜੀ ਬਿਮਾਰੀ ਇਹਨੂੰ ਹੈ ਨਾ, ਉਹ ਪਿੱਛੇ ਜੱਦ 'ਚ ਹੋਵੇ ਤੇ ਫੇਰ ਗਾਂਹ ਦੀ ਗਾਂਹ ਵੱਧਦੀ ਆ।
ਹਾਂ। ਨਹੀਂ ਜੀ, ਕਿਤੇ ਨਹੀਂ, ਨਹੀਂ
ਉਹ ਪੁੱਛਦੇ ਹਾਂ ਅਸੀਂ ਵੀ
ਹਾਂ, ਉਹ ਪੁੱਛਦੇ
ਜੀ।
ਕਿਸੇ ਨੂੰ ਸੀਗੀ ਖੂਨ 'ਚ ਜਾਂ ਇਹਨੂੰ ਇਕੱਲੇ ਨੂੰ ਹੋਈ ਆ ਇਹ?
ਨਹੀਂ ਨਹੀਂ, ਕਿਸੇ ਨੂੰ ਵੀ ਹੈ ਨਹੀਂ, ਇਹ ਤਾਂ ਹੋ
ਇਹਦੇ ਨਾਨਕਿਆਂ ਜਾਂ ਦਾਦਕਿਆਂ 'ਚ ਕਿਸੇ ਨੂੰ ਤੀਜੀ ਪੀੜ੍ਹੀ ਤੱਕ,
ਇਹਨੂੰ ਇਕੱਲੇ
ਨਹੀਂ।
ਨਾਨਾ ਨਾਨੀ, ਦਾਦਾ ਦਾਦੀ?
ਹਾਂ ਹਾਂ, ਨਹੀਂ।
ਨਹੀਂ ਸੀ।
ਸਾਰੇ ਠੀਕ।
ਸਾਡੇ ਇਦਾਂ ਸੀ।
ਕੋਈ ਨਾ ਜੀ, ਇਹਦਾ ਇਲਾਜ ਹੋ ਜਾਊਗਾ। ਹੁਣ ਦਵਾਈ ਸ਼ੁਰੂ ਕਰਾਤੀ ਆ ਅਸੀਂ ਇਹਦੀ,
ਹਾਂਜੀ
ਠੀਕ ਹੈ ਜੀ।
ਹੁਣ ਦਵਾਈ ਨਹੀਂ ਇਹਦੀ ਬੰਦ ਕਰਨੀ ਤੁਸੀਂ।
ਹਾਂਜੀ।
ਦਵਾਈ ਤਾਂ ਖਾ ਲਿਆ ਕਰੂਗਾ ਨਾ ਘਰੇ ਤੁਹਾਡੇ ਆ ਕੇ?
ਹਾਂਜੀ ਦਵਾਈ, ਹਾਂਜੀ ਹਾਂ, ਖਾ ਲਈ।
ਦਵਾਈ ਤਾਂ ਖਾ ਲੈਂਦਾ
ਬਸ ਤੁਹਾਨੂੰ ਦਵਾਈ ਦੇ ਕੇ ਭੇਜਾਂਗੇ 15 ਦਿਨਾਂ ਦੀ, ਫਿਰ ਅਗਲੀ ਵਾਰੀ ਆਓਗੇ ਫਿਰ ਮਹੀਨੇ ਦੀ ਦਵਾਈ ਮਿਲ ਜੂਗੀ।
ਠੀਕ ਹੈ ਜੀ। ਹਾਂਜੀ।
ਮਹੀਨੇ ਦੀ ਮਹੀਨੇ ਲੈ ਕੇ ਆਉਣਾ ਇਹਨੂੰ, ਹਰ ਵਾਰ ਦਵਾਈ ਦਵਾ ਕੇ ਲੈ ਕੇ ਜਾਣੀ ਆ। ਤੇ ਅਸੀਂ ਇਹਨੂੰ ਲੀੜਾ ਕੱਪੜਾ ਦਵਾਈ ਦਾਰੂ ਸਭ ਕੁਝ ਮਿਲਿਆ ਕਰੂ ਇਹਨੂੰ।
ਜੀ। ਜੇ ਤੁਸੀਂ ਮਾੜਾ ਜਿਹਾ ਮਹੀਨਾ ਇੱਕ ਰੱਖ ਲਓਗੇ ਸਹੀ ਹੈ।
ਤੁਸੀਂ ਮਿਲਿਓ ਕੋਈ ਨਾ, ਮਿਲ ਕੇ ਫਿਰ ਦੇਖਦੇ ਹਾਂ।
ਪਤਾ ਕਿੱਦਾਂ?
ਹਾਂ ਬਈ ਜਾਂ ਕੀ ਹਾਲ ਨੇ?
ਮੈਂ ਜਦੋਂ ਆਪਣੇ ਆਪ ਸਿਆਣਨ ਦਿਓ, ਆਪਣੇ ਆਪ ਹੀ ਸਿਆਣਨ ਦਿਓ।
ਠੀਕ ਆ। ਇਹ ਕੌਣ ਆ?
ਇਹ ਮੇਰੇ ਡੈਡੀ ਜੀ।
ਪੈਰੀਂ ਹੱਥ ਲਾ ਫਿਰ, ਚੱਲ ਦੋਨਾਂ ਦੇ ਪੈਰੀਂ ਹੱਥ ਲਾ ਚੱਜ ਨਾਲ।
ਹਾਂ।
ਡੈਡੀ ਦਾ ਪੈਰ ਕਿੱਥੇ? ਡੈਡੀ ਦਾ।
ਹਾਂ।
ਜੱਫੀ ਪਾ ਡੈਡੀ ਨੂੰ, ਜੱਫੀ ਘੁੱਟ ਕੇ ਡੈਡੀ ਨੂੰ ਜੱਫੀ।
ਭੱਜਾ ਕਾਹਤੋਂ ਨਹੀਂ? ਹਾਂ,
ਤੈਨੂੰ ਡੈਡੀ ਲੱਭਦਾ ਫਿਰਦਾ ਸੀ, ਰੋਂਦੇ ਫਿਰਦੇ ਸੀ ਮੰਮੀ ਵੀ ਤੇਰੀ।
ਹਾਂਜੀ, ਦੋ ਤਿੰਨ ਵਾਰੀ ਅਸੀਂ ਲੈਣ ਆਏ ਆ, ਲੱਭਦੇ ਰਹੇ ਅਸੀਂ, ਲੱਭਦੇ ਰਹੇ, ਸਾਨੂੰ ਮਿਲਿਆ ਨਹੀਂ।
ਇਧਰ ਮਾਂ ਨੂੰ ਵੀ ਜੱਫੀ ਪਾ, ਚੱਲ ਮਾਂ ਦਾ ਕਲੇਜਾ ਠੰਡਾ ਕਰ।
ਨਹੀਂ।
ਹੈ ਕਮਲਿਆ, ਐ ਥੋੜੀ ਭੱਜੀ ਦਾ।
ਭੱਜੀ ਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਇੱਥੇ ਲੱਭਦੇ ਰਹੇ ਤੇ
21/9/24 ਨੂੰ ਇਹ ਵੀਰ ਸਾਨੂੰ ਮਿਲਿਆ ਸਵੱਦੀ ਪਿੰਡ ਤੋਂ। ਸਾਡੇ ਕੋਲੇ ਵੀਰ ਲੈ ਕੇ ਆਏ, ਸੁਰਿੰਦਰ ਸਿੰਘ ਵੀਰ ਸੀ ਜਿਹੜਾ ਸਵੱਦੀ ਤੋਂ। ਪਿੰਡ ਵਾਸੀਆਂ ਨੇ ਦੱਸਣ ਮੁਤਾਬਕ ਇਹ ਵੀਰ ਮੈਂਟਲੀ ਅਪਸੈਟ ਸੀ। ਇਹਨਾਂ ਦੇ ਪਿੰਡ ਨਹਿਰ ਤੇ ਘੁੰਮਦਾ ਸੀ ਕਈ ਦਿਨਾਂ ਤੋਂ, ਤੇ ਉਹਨਾਂ ਨੇ 2-4 ਦਿਨ, 5 ਦਿਨ, 7 ਦਿਨ ਦੇਖਿਆ, ਫਿਰ ਇੱਥੇ ਲੈ ਆਏ ਸਾਡੇ ਕੋਲੇ। ਇੱਥੇ ਆ ਕੇ ਵੀਰ ਆਪਣਾ ਨਾਂ ਦੱਸਦਾ ਸੀ, ਬਲਦੇਵ ਸਿੰਘ ਦਾ ਆਪਣੇ ਪਿਤਾ ਦਾ ਨਾਮ, ਤੇ ਮਾਂ ਦਾ ਨਾਂ ਸ਼ਿੰਦੋ ਦੱਸਦਾ ਸੀ,
ਸਾਡੇ ਨਾਲ ਜਾਣਾ ਉਹਦੀ
ਹਾਂਜੀ
ਮੰਮੀ ਨਾਲ ਜਾਣਾ।
ਤੇ ਰਾਕੇਸ਼ ਸਿੰਘ ਆਪਦਾ ਨਾਂ ਦੱਸਦਾ ਸੀਗਾ।
ਹਾਂਜੀ ਹਾਂਜੀ।
ਤੇ ਫਿਰ ਹੌਲੀ ਹੌਲੀ ਅੱਜ ਤੁਹਾਨੂੰ ਕਿਵੇਂ ਪਤਾ ਲੱਗਿਆ
ਅਸੀਂ ਜੀ ਪਹਿਲਾਂ ਇੱਥੇ ਜਦੋਂ ਨਾ ਸਾਨੂੰ ਪਿੰਡੋਂ ਵੀ ਦੱਸਿਆ ਤੇ ਵੀ ਥਾਣੇ ਉੱਥੇ ਰਿਪੋਰਟ ਦੇਵੋ।
ਸਾਨੂੰ
ਅਸੀਂ ਇੱਥੇ ਨਾਲੇ ਤੇ ਇਹਨੂੰ ਦੇਖਣ ਆਏ ਉੱਥੇ ਬਾਹਰ, ਨਾਲੇ ਅਸੀਂ ਆਏ ਤੇ ਇਹ ਕਹਿੰਦੇ ਵੀ ਫੋਟੋ ਲੈ ਕੇ ਆਓ। ਫਿਰ ਅਸੀਂ ਅੱਜ ਫੋਟੋ ਲੈ ਕੇ ਆਏ, ਅਸੀਂ ਰਿਪੋਰਟ ਲਿਖਾਉਣ ਆਏ ਸੀ।
ਇੱਥੇ ਸਾਡੇ ਕੋਲੇ ਥਾਣੇ
ਨਹੀਂ ਜੀ, ਥਾਣੇ। ਤੇ ਥਾਣੇ ਵਾਲਿਆਂ ਨੇ ਸਾਨੂੰ ਕਿਹਾ, ਅਸੀਂ ਜੇ ਰਿਪੋਰਟ ਲਿਖ ਲੈਂਦੇ ਅਸੀਂ ਉੱਥੇ ਹੀ ਮੁੜ ਜਾਣਾ ਸੀ, ਸਾਨੂੰ ਨਹੀਂ ਸੀ ਪਤਾ ਲੱਗਣਾ।
ਥਾਣੇ ਦਿਖਾਣ ਆਏ ਸੀ। ਉਥੋਂ ਮੁੜ ਜਾਣਾ ਸੀ, ਸਾਨੂੰ ਕੀ ਪਤਾ ਲੱਗਣਾ ਸੀ
ਹਾਂਜੀ, ਉਹ ਕਹਿੰਦੇ ਵੀ ਉੱਥੋਂ ਲਿਖਾ ਕੇ ਆਓ।
ਵੀ ਫੇਰ ਰਿਪੋਰਟ ਲਿਖਣੀ ਆ ਤੁਹਾਡੀ।
ਹਾਂਜੀ, ਫੇਰ ਅਸੀਂ ਲਿਖਣੀ ਆ।
ਵੀ ਮਨੁੱਖਤਾ ਦੀ ਸੇਵਾ ਤੇ ਲਿਖਾ ਕੇ ਆਓ ਪਹਿਲਾਂ।
ਹਾਂਜੀ, ਅਸੀਂ ਇੱਥੇ ਲਿਖਾਉਣ ਆਏ ਤੇ ਸਾਨੂੰ ਫਿਰ ਪਤਾ ਲੱਗਾ ਵੀ ਮੁੰਡਾ ਇੱਥੇ ਆ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ।
ਸਾਡੇ ਮਨ ਹੀ ਖੁਸ਼ ਹੋ ਗਿਆ।
ਵਾਹ ਜੀ ਵਾਹ, ਦੇਖੋ ਆਇਆ
ਹਾਂ, ਸਾਡਾ ਮਨ ਖੁਸ਼ ਹੋ ਗਿਆ।
ਹਾਂਜੀ, ਰੂਹ ਖੁਸ਼ੀ ਹੋ ਗਈ, ਵਾਹ ਪੁੱਤ ਮੈਨੂੰ ਮਿਲ ਗਿਆ।
ਪੁੱਤ ਮਿਲ ਗਿਆ ਬਾਪੂ ਨੂੰ। ਹੈ ਦੇਖੋ, ਗੁੰਮਿਆ ਵੀ ਇੱਥੋਂ ਹੀ ਸੀ।
ਅਸੀਂ ਤਾਂ ਲੱਭਦੇ ਫਿਰਦੇ ਆ ਇਹਨੂੰ।
ਦੱਸਦੇ ਆ, ਇਹ ਦਵਾਈ ਲੈਣ ਆਏ ਸੀ ਸਾਡੇ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ, ਤਾਂ ਇੱਥੇ ਲਾਈਨਾਂ ਦੇ ਵਿੱਚ ਹੀ ਖੜੇ ਸੀ ਕਿਤੇ, ਤੇ ਲਾਈਨਾਂ 'ਚ ਖੜੇ ਲੰਗਰ ਛਕ ਕੇ ਮਾਂ ਪੁੱਤ ਦੋਨੇ ਜਦੋਂ ਬਾਪੂ ਕੋਲ ਜਾਣ ਲੱਗੇ ਤੇ ਇਹ ਭੱਜ ਗਿਆ, ਤੇ ਇਹ ਮਗਰੀ ਇੱਥੋਂ ਪਿੰਡ ਚਲੇ ਗਏ ਵੀ ਚੱਲ ਪਿੰਡ ਚਲਿਆ ਜਾਊਗਾ।
ਹਾਂਜੀ ਹਾਂਜੀ ਹਾਂਜੀ। ਇਹ ਭੱਜ ਗਿਆ।
ਇਹ ਪਿੰਡ ਗਿਆ ਨਹੀਂ, ਤੇ ਇਹ ਲੱਭਦੇ ਰਹੇ।
ਹਾਂਜੀ।
ਜਿਵੇਂ ਬਾਪੂ ਦੱਸਦਾ, ਥੱਕ ਹਾਰ ਕੇ
ਇਹਨੂੰ ਪਤਾ ਹੀ ਨਹੀਂ ਜੀ, ਇਹਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਪਿੰਡ ਕਿੱਥੇ ਹੈਗਾ ਵਾ, ਇਹਨੂੰ ਪਤਾ ਇੰਨਾ ਹੈ ਨਹੀਂਗਾ।
ਪਤਾ ਹੀ ਨਹੀਂ, ਕਈ ਦਿਨ ਇਹ ਲੱਭਦੇ ਲੁੱਭਦੇ ਰਹੇ।
ਹਾਂਜੀ
ਹਾਂਜੀ
ਫਿਰ ਇਹਨਾਂ ਨੇ ਥਾਣੇ ਵੱਲ ਨੂੰ ਰੁਖ ਕੀਤਾ ਵੀ ਥਾਣੇ ਰਿਪੋਰਟ ਕਰਾ ਕੇ ਆਈਏ। ਮਲਸੀਹਾਂ ਤੋਂ ਆਏ ਨੇ, ਮਲਸੀਹਾਂ ਪੈਂਦਾ ਜਲੰਧਰ ਜ਼ਿਲ੍ਹਾ ਪੈਂਦਾ ਹੈ ਨਾ, ਤੇ ਮਲਸੀਹਾਂ ਜਦੋਂ ਥਾਣੇ ਗਏ ਤਾਂ ਥਾਣੇ ਵਾਲੇ ਕਹਿੰਦੇ ਤੁਸੀਂ ਪਹਿਲਾਂ ਮਨੁੱਖਤਾ ਦੀ ਸੇਵਾ ਤੇ ਜਾ ਕੇ ਰਿਪੋਰਟ ਲਿਖਾ ਕੇ ਆਓ।
ਹਾਂਜੀ, ਜ਼ਿਲ੍ਹਾ ਜਲੰਧਰ ਹੈ ਜੀ।
ਤੇ ਇੱਥੇ ਸਾਡੇ ਕੋਲੇ ਆ ਕੇ ਲੈ ਕੇ ਜਦੋਂ ਇਹਨਾਂ ਨੇ ਆ ਕੇ ਸਾਨੂੰ ਆਹ ਫੋਟੋ ਦਿਖਾਈ ਤਾਂ ਪਤਾ ਲੱਗਿਆ ਵੀ ਰਾਕੇਸ਼ ਤਾਂ ਸਾਡੇ ਕੋਲੇ ਆ।
ਹਾਂਜੀ
ਤੇ ਬਾਪੂ ਕਹਿੰਦਾ ਫਿਰ ਸਾਡਾ ਮਨ ਖੁਸ਼ ਹੋ ਗਿਆ, ਸਾਡਾ ਪੁੱਤ ਲੱਭ ਗਿਆ।
ਹਾਂਜੀ ਹਾਂਜੀ, ਪੁੱਤ ਲੱਭ ਗਿਆ ਸਾਡਾ।
ਬੇਬੇ ਕਹਿੰਦੀ ਮੇਰਾ ਪੁੱਤ ਲੱਭ ਗਿਆ ਇੱਥੋਂ, ਮਨ ਖੁਸ਼ ਹੋ ਗਿਆ।
ਹਾਂਜੀ ਹਾਂਜੀ
ਪੰਜ ਪੁੱਤ ਆ ਬਾਪੂ ਦੇ ਤੇ ਬੇਬੇ ਦੇ, ਇਹ ਸਾਰਿਆਂ ਤੋਂ ਛੋਟਾ ਵਾ।
ਹਾਂਜੀ ਹਾਂਜੀ, ਇਹ ਸਾਰਿਆਂ ਤੋਂ ਛੋਟਾ।
ਇਹ ਪੜਿਆ ਕਿੰਨਾ ਵਾ?
ਪੜ੍ਹਿਆ ਨਹੀਂ।
ਸ਼ੁਰੂ ਤੋਂ ਸਿੱਧਾ ਨਹੀਂ ਥੋੜਾ, ਬਚਪਨ ਤੋਂ ਹੀ ਕਿ ਬਾਅਦ ਚ ਹੋਇਆ?
ਨਹੀਂ ਨਹੀਂ, ਬਚਪਨ ਤੋਂ ਤਾਂ ਨਹੀਂ ਸੀਗਾ।
ਇਹ ਥੋੜ੍ਹੀ ਜਿਹੀ ਉਮਰ ਤੇ ਜਿੱਦਾਂ ਹੀ ਸਾਡੇ ਤੇ ਹੈਗੀ ਸੀ ਗਰੀਬੀ, ਅਸੀਂ ਭੱਠੇ ਦਾ ਕੰਮ ਕਰਦੇ ਸੀਗੇ,
11-12 ਸਾਲਾਂ ਦਾ ਸੀ ਉਦੋਂ ਠੀਕ ਸੀਗਾ।
ਭੱਠੇ ਦਾ ਕਰਦੇ, ਠੀਕ ਆ।
ਇੱਟਾਂ ਕਰਦੇ ਸੀਗੇ ਤੇ ਉੱਥੇ ਬੱਚਿਆਂ ਨੇ ਕੋਲ ਖੇਡਦੇ ਰਹਿਣਾ, ਅਸੀਂ ਕੰਮ ਕਰਦੇ ਰਹਿਣਾ। ਅਸੀਂ ਦੋਵੇਂ ਜਿੰਨੇ ਪੰਜ ਮੁੰਡੇ ਸੀ, ਦੋ ਗੁੱਡੀਆਂ ਸੀ, ਸੱਤ ਬੱਚੇ ਸੀ ਤੇ ਫਿਰ ਪੜ੍ਹੇ ਨਹੀਂ। ਤੇ 8 ਸਾਲ ਦੀ 10 ਸਾਲ ਦੀ ਉਮਰ ਤੱਕ ਇਹ ਠੀਕ ਸੀ, ਉਹ ਤੋਂ ਬਾਅਦ ਦੇ ਵਿੱਚ ਇਹਨੂੰ ਨੁਕਸ ਪਿਆ।
ਠੀਕ ਸੀਗਾ, ਇਹ ਬਾਅਦ ਚ ਹੋ
ਹੁਣ ਇਹ ਸਾਨੂੰ ਪਤਾ ਵਾ ਵੀ ਇਹ ਜਿੱਦਾਂ ਵੀ ਬੱਚਾ ਘਰੋਂ 3 ਸਾਲ ਦਾ ਬਾਹਰ ਆਪਾਂ ਛੱਡਿਆ ਹੀ ਇੱਦਾਂ ਮਤਲਬ
ਠੀਕ।
ਕੋਈ ਪਤਾ ਨਹੀਂ ਇਹਨੂੰ ਨਾ ਕੱਪੜਾ ਪਾਉਣ ਦਾ ਪਤਾ, ਨਾ ਮੂੰਹ ਧੋਣ ਦਾ ਪਤਾ, ਆਪ ਹੀ ਸਾਰਾ ਕੁਝ ਘਰੇ ਕਰਾਨੀ ਪਈ ਆ।
ਵੇਖਣ ਨੂੰ ਨਹੀਂ ਲੱਗਦਾ।
ਕੱਪੜਾ ਵੀ ਇਹਨੂੰ ਨਹੀਂ ਪਤਾ ਹੈਗਾ।
ਇਹਨੂੰ ਝੱਗਾ ਕਹੀਏ ਤੇ ਇਹ ਆਹ ਲਾ ਦਿੰਦਾ।
ਤੁਸੀਂ ਖਾਸ ਮਲਸੀਆਂ ਪਿੰਡ ਤੋਂ ਹੀ ਆ?
ਹਾਂਜੀ ਹਾਂਜੀ,
ਹਾਂਜੀ, ਮਲਸੀ।
ਮਲਸੀਆਂ ਤੋਂ।
ਦਾ ਕੱਪੜਾ ਲੀੜਾ ਨਹੀਂ ਪਾਉਣ ਦਾ ਪਤਾ ਜੀ ਇਹਨੂੰ। ਸ਼ਰਟ ਕਹੀ ਤਾਂ ਲਾ ਦੇ ਤੇ ਇਹਨੇ ਕੱਛਾ ਲਾ ਕੇ ਰੱਖ ਲੈਣਾ ਜਿੱਦਾਂ ਕਰ।
ਅਸੀਂ ਭਾਜੀ ਨਹੀਂ ਦੱਸਣਾ, ਗੱਲ ਸੁਣ, ਇਹਨਾਂ ਨੇ ਪੁੱਛਿਆ ਦੱਸਣਾ ਚਾਹੀਦਾ।
ਹਾਂ
ਭਾਜੀ ਮੇਰਾ ਪਿੰਡ ਨਾਲ ਹੀ ਹੈਗਾ ਤਲਵੰਡੀ ਬੂਟਿਆਂ, ਤਹਿਸੀਲ ਇੱਕੋ ਹੀ ਆ, ਸਾਰਾ ਕੁਛ ਇੱਕੋ ਹੀ ਆ। ਤੇ ਮੈਂ ਕੁਹਾੜ ਸਾਹਿਬ ਦੇ ਨਾਲ ਪਹਿਲਾਂ ਨੌਕਰੀ ਕਰਦਾ ਸੀ।
ਅੱਛਾ ਅੱਛਾ ਅੱਛਾ,
ਹਾਂਜੀ, ਉਹਨਾਂ ਕੋਲੋਂ ਅਸੀਂ ਪਹਿਲਾਂ ਜਾ ਕੇ ਆਏ। ਹੁਣ ਵੀ ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਰਿਪੋਰਟ ਤੁਹਾਨੂੰ ਲਿਖਾਉਣੀ ਜ਼ਰੂਰੀ ਆ, ਤਾਂ ਅਸੀਂ ਰਿਪੋਰਟ ਲਿਖਾਉਣ ਆਏ ਸੀਗੇ। ਤੇ ਸਾਨੂੰ
ਚਲੋ ਧੰਨਵਾਦ ਬਾਪੂ। ਕੋਈ ਗੱਲ ਨਹੀਂ, ਨਹੀਂ, ਕੋਈ ਗੱਲ ਨਹੀਂ, ਮਿਹਰਬਾਨੀ ਬਾਬੇ ਨਾਨਕ ਦੀ ਆ।
ਬਹੁਤ ਬਹੁਤ ਤੁਹਾਡੀ ਮਿਹਰਬਾਨੀ ਭਾਜੀ। ਹਾਂਜੀ ਹਾਂਜੀ, ਬਹੁਤ।
ਤੇ ਬਾਈਆਂ ਦਾ ਵੀ ਬਹੁਤ ਧੰਨਵਾਦ ਆ, ਸੁਰਿੰਦਰ ਸਿੰਘ ਉਹਨਾਂ ਦਾ, ਜਿਹੜੇ ਸਵੱਦੀ ਪਿੰਡ ਤੋਂ ਛੱਡ ਕੇ ਗਏ ਸਾਡੇ ਕੋਲੇ, ਤੇ ਅੱਜ ਮਾਂ-ਬਾਪ ਲੱਭ ਗਿਆ। ਹਰਕੇਸ਼ ਕੁਮਾਰ ਆਪਣੇ ਘਰੇ ਚੱਲਿਆ, ਕੇਸ਼ੂ, ਬਲਦੇਵ ਸਿੰਘ ਬਾਪੂ ਤੇ ਬੇਬੇ ਤੁਹਾਡਾ ਨਾਂ ਕੀ ਹੈ?
ਹਾਂਜੀ,
ਸ਼ਿੰਦੋ।
ਛਿੰਦੋ।
ਛਿੰਦੋ, ਲੈਣ ਆਏ ਨੇ ਆਪਣੇ ਪੁੱਤ ਨੂੰ।
ਹਾਂਜੀ ਹਾਂਜੀ ਹਾਂਜੀ।
waheguru ਜੀ ਕਾ ਖਾਲਸਾ, waheguru ਜੀ।